ਹਾਂਜੀ ਬਾਈ, ਅੱਜ ਦੀ ਵੀਡੀਓ ਆਪਣੇ ਆਪ ਦੇ ਘਰੋਂ ਲੈ ਕੇ ਆਏ ਆਂ ਜੀ, ਤੇ ਜਿਹਦੇ ਵਿੱਚ ਤਿੰਨ ਵੱਛੀਆਂ ਦੀ ਵੀਡੀਓ ਬਣਾ ਰਹੇ ਆਂ। ਇੱਕ ਨੰਬਰ ਤੇ ਜਰਸੀ ਆ ਬਾਈ, 2 ਨੰਬਰ ਤੇ ਤੇ 3 ਨੰਬਰ ਵਾਲੀਆਂ ਐੱਚ ਐੱਫ ਦੇ ਵਿੱਚ ਨੇ। ਤੇ ਇਹ ਵਹਿੜਾਂ ਮੰਨ ਕੇ ਚਲੋ ਵੀ ਜਗਰਾਵਾਂ ਦੇ ਨਾਲ ਪਿੰਡ ਨਰਾਇਣਗੜ੍ਹ ਸੋਹੀਆਂ ਸੁਣਿਆ ਹੋਊ ਤੁਸੀਂ, ਉੱਥੋਂ ਦੇ ਫਾਰਮ ਦੀਆਂ ਵੱਛੀਆਂ ਨੇ ਜੀ ਤਿੰਨੇ। ਮੰਡੀ ਤੇ ਜਗਰਾਵਾਂ ਦੀ ਤੇ ਆਈਆਂ ਹੋਈਆਂ ਵੀ ਸੀਗੀਆਂ, ਆਪਾਂ ਉੱਥੋਂ ਖਰੀਦੀਆਂ ਨੇ ਫਾਰਮ ਦੀਆਂ ਵੱਛੀਆਂ। ਜੇ ਕੋਈ ਬੰਦਾ ਉੱਥੇ ਨਰਾਇਣਗੜ੍ਹ ਸੋਹੀਆਂ ਬਾਈ ਜਾਣਦਾ ਹੋਇਆ, ਅੰਮ੍ਰਿਤਧਾਰੀ ਸੀ ਬਾਈ, ਉਹਦੇ ਫਾਰਮ ਦੀਆਂ ਇਹ ਵੱਛੀਆਂ ਨੇ। ਤੇ ਤਿੰਨੋਂ ਫਾਰਮ ਦੀਆਂ ਪੂਰੀ ਫੁੱਲ ਗਾਰੰਟੀ ਆ ਇਸ ਚੀਜ਼ ਦੀ। ਇੱਕ ਨੰਬਰ ਵਾਲੀ ਜਰਸੀ ਆ, 7 ਮਹੀਨਿਆਂ ਦਾ ਬੱਚਾ ਜੀ, 7 ਤੋਂ 8 ਕੁ ਮਹੀਨਿਆਂ ਦੀ ਵੱਛੀ ਆ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ ਇੱਕ ਵਾਰੀ, ਬਹੁਤ ਸੋਹਣੀ ਕੁਆਲਿਟੀ ਦੀ ਆ। ਕੋਈ ਵੀਰੇ ਮਦਰ ਰਿਕਾਰਡ ਨਹੀਂ ਦੱਸਣਾ ਆਪਾਂ, ਕੋਈ ਇਹਨਾਂ ਦਾ ਟੀਕਾ ਨਹੀਂ ਦੱਸਣਾ, ਤੁਸੀਂ ਆਪਦੀ ਜੱਜਮੈਂਟ ਲਾਉਣੀ ਆ ਸਾਰੀ। ਪਰ ਵੱਛੀਆਂ ਪੂਰੀਆਂ ਟੌਪ ਦੇ ਨਗੀਨੇ ਆ, ਕੱਚੀਆਂ ਖੀਰੀਆਂ ਨੇ। ਆਹ 7-8 ਮਹੀਨਿਆਂ ਦਾ ਬੱਚਾ ਹੀ ਆ। ਬਾਕੀ ਇਹਦੇ ਇੱਕ ਵਾਰੀ ਜਰਸੀ ਦੇ ਥਣ ਤੁਹਾਨੂੰ ਚੈੱਕ ਕਰਾਉਣੇ ਆ ਤੁਹਾਨੂੰ। ਬਹੁਤ ਸੋਹਣੀ ਝੋਲੀ, ਪੂਰੇ ਚਾਰੇ ਥਣ ਨਿਖੜਵੇਂ ਗੁਲਾਬੀ ਲੱਗੇ ਹੋਏ ਨੇ। ਥਣ ਬਹੁਤ ਸੋਹਣੀ ਕੁਆਲਿਟੀ ਦੇ ਆ, ਚਾਰੇ ਥਣ ਬਾਈ ਨਿਖੜਵੇਂ ਗੈਪ ਤੇ। ਤੇ ਬਾਕੀ ਗੱਲ ਕਰੀਏ ਫੇਸ ਕੁਆਲਿਟੀ ਦੀ, ਬਹੁਤ ਜ਼ਿਆਦਾ ਸੋਹਣੀ। 7-8 ਮਹੀਨਿਆਂ ਦੀ ਏਜ ਆ ਬਾਈ। ਤੇ ਜਿਹੜੀ 2 ਨੰਬਰ ਤੇ ਵੱਛੀ ਹੈ ਜੀ, ਤੁਸੀਂ ਦੇਖ ਸਕਦੇ ਹੋ, ਪਹਿਲਾਂ ਇਹਦੇ ਥਣ ਚੈੱਕ ਕਰਵਾਉਣੇ ਆ। ਫੇਸ ਕੁਆਲਿਟੀ ਬਹੁਤ ਸੋਹਣੀ ਪਿਆਰੀ, ਰੰਗ ਬੰਨ ਪ੍ਰਿੰਟ ਵਾਲਾ ਪੂਰਾ। ਤੇ ਬਾਕੀ ਅਡਰ ਕੁਆਲਿਟੀ ਇਹਦੀ ਵੀ ਦੇਖ ਸਕਦੇ ਹੋ, ਚਾਰੇ ਥਣ ਹੀ ਆ ਪੂਰੇ ਨਿਖੜਵੇਂ, ਪੂਰੇ ਗੈਪ ਤੇ। ਹੁਣੀ ਅੱਜ ਤੋਂ ਹੀ ਪੂਰੇ ਦੂਰ ਦੂਰ ਲੱਗੇ ਹੋਏ ਆ, ਦੇਖ ਸਕਦੇ ਹੋ। ਤੇ ਬਾਕੀ ਇਹ ਵੱਛੀ ਕੱਦ ਬਹੁਤ ਕਰੂਗੀ, ਹਾਈਟ ਬਹੁਤ ਕਰਨੀ ਆ ਇਹ ਵੱਛੀ ਨੇ ਜੀ, ਪੂਰੇ ਕੱਦ ਕਾਠ ਦੇ ਵਿੱਚ ਆ। ਤੇ ਫੇਸ ਕੁਆਲਿਟੀ, ਮੂੰਹ ਮਾ ਬਹੁਤ ਸੋਹਣਾ, ਦੰਦਾਂ ਦੀ ਖੀਰੀ ਹੋਊਗੀ ਜਮਾਂ ਬਿਲਕੁਲ। ਇੱਕ ਮੰਨ ਕੇ ਚਲੋ ਵੀ 11-12 ਮਹੀਨਿਆਂ ਦੀ, 11 ਦੀ ਏਜ ਹੋਊ ਇਹਦੀ ਬਸ ਹਜੇ। ਤੇ ਜਿਹੜੀ 2 ਨੰਬਰ ਆ, ਇਹ 1 ਸਾਲ ਦੀ ਆ ਜੀ। ਸਭ ਤੋਂ ਪਹਿਲਾਂ ਇਹਦੇ ਵੀ ਥਣ ਚੈੱਕ ਕਰਾਉਣੇ ਆ ਤੁਹਾਨੂੰ, ਚਾਰੇ ਥਣ ਆ ਇਹਦੇ ਵੀ, ਕੋਈ ਫੋਟ ਸ਼ੋਟ ਨਹੀਂ ਹੈਗੀ। ਫੇਸ ਕੁਆਲਿਟੀ ਦੀ ਇਹ ਵੀ ਬਹੁਤ ਸੋਹਣੀ ਆ ਵੱਛੀ ਤੇ ਵਧੀਆ, ਜਾਣੀ ਲਿਬੜੀਆਂ ਤਿਬੜੀਆਂ ਬਹੁਤ ਸੀ ਬਾਈ ਇਹ ਤਾਂ, ਅੱਜ ਆਪਾਂ ਇਹਨਾਂ ਦੀ ਰੂਹ ਬਦਲਤੀ ਤੇ ਮਾੜੇ ਜਿਹੇ ਧਲਿਆਰੇ ਪਾ ਕੇ ਅੱਜ ਤੁਰਨ ਲੱਗੀਆਂ ਨੇ ਇਹ। ਤੇ ਜੀਆਂ ਵਾਲੀ ਗੋਲੀ ਇਹਨਾਂ ਦੀ ਡੀਫਾਰਮਿੰਗ ਆਪਾਂ ਕਰਤੀ ਤੇ ਚਿਚਣ ਵਾਲੀ ਦਵਾਈ ਅੱਜ ਹੁਣ ਬਸ ਘੰਟੇ ਕੁ ਬਾਅਦ ਇਹਨਾਂ ਦੇ ਲਾ ਦੇਣੀ ਆ, ਨਵ੍ਹਾਈਆਂ ਵੀਆਂ ਨੇ। ਤੇ ਜਾਣੀ ਪੂਰੀ ਸਾਂਭ ਸੰਭਾਲ ਕਰਕੇ 23 ਤਰੀਕ ਨੂੰ ਆਈਆਂ ਸੀ ਆਪਣੇ ਕੋਲੇ। ਉਹਦੇ ਦਾ ਇਹ ਐ ਮੰਨ ਲਓ ਬਹੁਤ ਬੁਰੀਆਂ ਜਿਹੀਆਂ ਲੱਗਦੀਆਂ ਸੀ, ਲਿਬੜੀਆਂ ਤਿਬੜੀਆਂ ਬਹੁਤ ਜ਼ਿਆਦਾ ਸੀ। ਨਰਾਇਣਗੜ੍ਹ ਸੋਹੀਆਂ ਦੇ ਫਾਰਮ ਦੀਆਂ ਵੱਛੀਆਂ, ਕੋਈ ਆਪਾਂ ਬਾਈ ਇਹਦੇ 'ਚ ਲੁੱਕ ਲਕੋਟ ਨਹੀਂ ਰੱਖਣਾ। ਲਈਆਂ ਮੰਡੀ ਤੋਂ ਆ ਬਾਈ, ਮੰਡੀ ਤੇ ਲੈ ਕੇ ਆਇਆ ਸੀਗਾ। ਦੂਰ ਤੋਂ ਦਿਖਾ ਦਿੰਦਾ ਤੁਹਾਨੂੰ ਵੱਛੀਆਂ, ਪੂਰੀਆਂ ਪੂਰੀਆਂ ਪ੍ਰਿੰਟਦਾਰ ਆ, ਪੂਰੀਆਂ ਖੀਰੀਆਂ ਨੇ, ਪਾਲਣ ਵਾਲੀਆਂ ਵੱਛੀਆਂ, ਵਧਣ ਵਾਲੀਆਂ। ਤੇ ਮੰਨ ਕੇ ਚਲੋ ਰੇਟ ਦੀ ਗੱਲ ਕਰੀਏ, ਤਿੰਨਾਂ ਦਾ 75,000 ਰੁਪਈਆ, ਤੇ ਊਂ ਜੇ ਕੱਲੀ ਕੱਲੀ ਦਾ ਤਾਂ 25-25 ਰੱਖ ਲਓ। 75,000 ਦੇ ਵਿੱਚੋਂ ਮਾਣ ਤਾਣ ਤੁਹਾਡਾ ਜ਼ਰੂਰ ਹੋ ਜਾਊਗਾ। ਤੇ ਇਹ ਜਰਸੀ ਦੇ ਵਿੱਚ ਆ, ਨਗੀਨਾ ਬਹੁਤ ਸੋਹਣਾ। ਤੇ ਦੋ ਵਹਿੜਾਂ ਐੱਚ ਐੱਫ ਆ ਜੀ।
ਸੋਹਣੀਆਂ ਨੇ, ਪਿੱਠ ਪੁੜਿਆਂ ਦੀਆਂ ਸਾਫ਼ ਨੇ, ਕਿਤੇ ਹੱਥ ਧਰਾ ਨਹੀਂ, ਵਧੀਆ ਰੰਗਦਾਰ ਵੱਛੀਆਂ ਨੇ ਜੀ। ਜੇ ਕਿਸੇ ਭਰਾ ਨੂੰ ਪਸੰਦ ਆਉਂਦੀਆਂ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਜੀ, ਆਪਣੇ ਤੋਂ ਵੱਛੀਆਂ ਲਿਜਾ ਸਕਦੇ ਹੋ। ਕਿਤੇ ਗੰਢ ਗੁੰਢ ਨਹੀਂ ਹੈਗੀ ਗਲਿਆਂ ਗੁਲਿਆਂ ਤੇ, ਕਿਤੇ ਵੀ ਹੱਥ ਧਰਾ ਨਹੀਂ ਹੈਗੀਆਂ, ਪੂਰੀਆਂ ਸਾਫ਼ ਸੁਥਰੀਆਂ ਕੱਚੀਆਂ ਵੱਛੀਆਂ ਨੇ ਜਮਾਂ। ਇੱਕ ਵਾਰ ਵੀ ਸੀਮਨ ਹਜੇ ਯੂਜ਼ ਨਹੀਂ ਹੋਇਆ ਪਿਆ। ਤੇ ਮੰਨ ਕੇ ਚਲੋ ਵੀ ਵਧੀਆ ਕੱਦ ਕਾਠ ਬਣੀਆਂ ਬਣਾਈਆਂ ਨੇ। ਇੱਕ ਇੱਕ ਗੱਟਾ ਪਾਏ ਜੇ ਇਹਨਾਂ ਨੂੰ ਹੀਫਰ ਡਰਾਈ ਦਾ, ਇੱਕ ਇੱਕ ਗੱਟੇ ਨਾਲ ਹੀ ਗੱਲ ਬਣ ਜਾਣੀ ਆ। ਤੇ ਜੇ ਕਿਸੇ ਭਰਾ ਨੂੰ ਪਸੰਦ ਆਉਂਦੀਆਂ ਜੀ, 9592274571 ਆਪਣਾ ਫੋਨ ਨੰਬਰ ਆ। ਵੱਛੀਆਂ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀਆਂ ਫੇਸ ਕੁਆਲਿਟੀ ਦੀਆਂ, ਸਾਫ਼ ਆ। ਤੇ ਮਾਣ ਤਾਣ ਤੁਹਾਡਾ 75 ਚੋਂ ਹਜੇ ਹੋ ਜਾਣਾਗਾ, ਕੋਈ ਚੱਕਰ ਨਹੀਂਗਾ। ਜੇ ਕਿਸੇ ਭਰਾ ਨੂੰ ਪਸੰਦ ਆਉਂਦੀਆਂ ਤਾਂ ਆਪਣੇ ਨਾਲ ਕੰਟੈਕਟ ਕਰਕੇ ਇਹ ਵੱਛੀਆਂ ਤੁਸੀਂ ਖਰੀਦ ਸਕਦੇ ਹੋ। ਸਾਰੇ ਭਰਾਵਾਂ ਦਾ ਧੰਨਵਾਦ ਆ ਜੀ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।